ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ। ਜੀ ਹਾਂ, ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਚੋਣ ਪ੍ਰਚਾਰ ਕਰਦੇ ਹੋਏ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਾ ਕੇ ਲੋਕ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਨ ਉਪਰੰਤ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਸ਼ੁਰੂ ਕੀਤੀ ਗਈ ਇਸ ਚੋਣ ਮੁਹਿੰਮ ਨੂੰ ਲੜੀਵਾਰ ਖਡੂਰ ਸਾਹਿਬ, ਤਰਨਤਾਰਨ, ਬਾਬਾ ਬਕਾਲਾ, ਜੰਡਿਆਲਾ ਗੁਰੂ, ਕਪੂਰਥਲਾ ਵਿੱਚ ਚਲਾਉਂਦੇ ਹੋਏ ਵੱਖ-ਵੱਖ ਜਗ੍ਹਾ ਚੋਣ ਦਫ਼ਤਰ ਖੋਲ੍ਹੇ ਜਾ ਰਹੇ ਨੇ। ਦਫ਼ਤਰ ਦੇ ਉਦਘਾਟਨ ਮੌਕੇ ਹੁਣ ਮਰਹੂਮ ਦੀਪ ਸਿੱਧੂ ਦੇ ਭਰਾ ਵੀ ਪਹੁੰਚੇ ਨੇ। ਜੀ ਹਾਂ, ਦੀਪ ਸਿੱਧੂ ਦਾ ਭਰਾ ਮਨਦੀਪ ਸਿੱਧੂ ਵੀ ਉਚੇਚੇ ਤੌਰ ਤੇ ਪਹੁੰਚੇ ਨੇ। ਜੀ ਹਾਂ, ਤੇ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕੀਤਾ ਹੈ। ਅੰਮ੍ਰਿਤਪਾਲ ਸਿੰਘ ਦੇ ਮਾਤਾ ਦੇ ਨਾਲ ਚੋਣ ਮੁਹਿੰਮ ਨੂੰ ਅੱਗੇ ਉਹਨਾਂ ਨੇ ਤੋਰਿਆ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਅਤੇ ਮਰਹੂਮ ਦੀਪ ਸਿੱਧੂ ਦੇ ਭਰਾ ਮਨਦੀਪ ਸਿੱਧੂ ਨੇ ਕਿਹਾ ਕਿ ਪੰਜਾਬ ਦੇ ਲੋਕ ਪੰਥ ਦੇ ਨਾਲ ਖੜੇ ਨੇ ਅਤੇ ਪੰਥਕ ਹਲਕਿਆਂ ਦੇ ਵਿੱਚੋਂ ਗਿਣੇ ਜਾਂਦੇ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਲੋਕ ਪੰਜਾਬ ਦੇ ਯੋਧਿਆਂ ਦੇ ਨਾਲ ਖੜਨਗੇ।
ਇਹ
ਵੱਡਾ ਚੋਣ ਪ੍ਰਚਾਰ ਆ, ਅੰਮ੍ਰਿਤਪਾਲ ਜਾਂ ਫਿਰ ਬੀਜੇਪੀ ਨੂੰ ਚੁਣੌਤੀ ਮੰਨਦੇ ਨੇ?
ਵੇਖੋ, ਅਸੀਂ ਤੇ ਪਹਿਲੀ ਵਾਰੀ ਹੁਣ ਆਏ ਆ, ਉਹ ਵੀ ਸੰਗਤਾਂ ਦੀ ਅਪੀਲ ਮੰਨ ਕੇ ਆਏ ਸੀ, ਸੰਗਤਾਂ ਦਾ ਹੀ ਫੈਸਲਾ ਵਾ। ਬਾਕੀ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਆ, ਉਹਨਾਂ ਨੇ ਹੀ ਜੋ ਫੈਸਲਾ ਕਰਨਾ ਉਹੀ ਠੀਕ ਆ। ਅਸੀਂ ਕਿਸੇ ਨੂੰ ਵੀ ਚੁਣੌਤੀ ਨਹੀਂ ਦੇ ਰਹੇ।
ਕਿਹੜੇ ਕਿਹੜੇ ਮੁੱਦੇ ਕਿਹੜੇ ਕਿਹੜੇ ਮੁੱਦੇ ਹੋਣਗੇ ਬੀਬੀ ਜੀ?
ਮੁੱਦੇ ਪੰਜਾਬ 'ਚ ਇਹ ਹੀ ਆ ਕਿ ਪੰਜਾਬ ਦੇ ਨੌਜਵਾਨੀ ਨੂੰ ਬਚਾਇਆ ਜਾਊ, ਨਸ਼ਿਆਂ ਦਾ ਨੂੰ ਤੋਂ ਠੱਲ੍ਹ ਪਾਈ ਜਾਊ, ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ ਜਾਊ, ਪੰਜਾਬ ਦੇ ਬੰਦੀ ਸਿੰਘ ਜਿਹੜੇ ਪੈਂਤੀ ਪੈਂਤੀ ਸਾਲਾਂ 'ਚੋਂ ਜੇਲ੍ਹ 'ਚ ਸੀ, ਉਹਨਾਂ ਦੀ ਰਿਹਾਈ ਦੀ ਗੱਲ ਕੀਤੀ ਜਾਊ।
ਲੱਗਦਾ ਕਿ ਇਸ ਵਾਰ ਸੰਗਤਾਂ ਜਿਹੜੀਆਂ ਵਾ ਉਹ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਖਰੀਆਂ ਉਤਰਨਗੀਆਂ?
ਹਾਂਜੀ, ਸੰਗਤਾਂ ਦਾ ਪਿਆਰ ਵੇਖ ਕੇ ਜਿੱਥੇ ਜਿੱਥੇ ਵੀ ਵਿਚਰ ਰਹੇ ਹਾਂ, ਬਹੁਤ ਜ਼ਿਆਦਾ ਸੰਗਤਾਂ ਦਾ ਪਿਆਰ ਵਾ। ਸੰਗਤਾਂ ਦਾ ਵੇਖ ਕੇ ਸਾਨੂੰ ਲੱਗਦਾ ਹੈ ਕਿ ਸੰਗਤਾਂ ਸਾਰੀਆਂ ਜਿਹੜੀਆਂ ਉਹ ਅੰਮ੍ਰਿਤਪਾਲ ਦੇ ਹੱਕ 'ਚ ਹੀ ਆਉਣਗੀਆਂ।
ਪਿਛਲੀ ਵਾਰ ਪਰਮਜੀਤ ਖਾਲੜਾ ਨੂੰ ਚੋਣ ਚੋਣ ਦੇ ਵਿੱਚ ਖੜਾ ਕਰਕੇ ਪਰਮਜੀਤ ਖਾਲੜਾ ਨੂੰ ਹਾਰ ਦਾ ਮੂੰਹ ਵੇਖਣਾ ਪਿਆ ਸੀ, ਕੀ ਇਸ ਵਾਰ ਤਾਂ ਨਹੀਂ ਸੰਗਤਾਂ ਜਿਹੜੀਆਂ ਵਾ ਉਹ ਇਸ ਤਰ੍ਹਾਂ ਦਾ ਕੁਝ ਕਰਨਗੇ?
ਕੁਰਬਾਨੀ ਸੀ, ਹੋ ਸਕਦਾ ਉਦੋਂ ਜਿਹੜੀ ਕੌਮ ਕੋ ਗਲਤੀ ਹੋਈ ਉਹ ਐਰਕਾ ਨਾ ਕਰਨ, ਐਰਕਾ ਉਹ ਗਲਤੀ ਨੂੰ ਨਾ ਦੁਹਰਾਇਆ ਜਾ ਸਕੇ।
ਵਿਰਸਾ ਵਲਟੋਹਾ ਜਿਵੇਂ ਪ੍ਰਚਾਰ ਕਰ ਰਿਹਾ, ਜਿਸ ਤਰ੍ਹਾਂ ਦੇ ਬਿਆਨਬਾਜ਼ੀ ਕਰ ਰਿਹਾ, ਕੀ ਲੱਗਦਾ ਵਾ ਤੁਹਾਨੂੰ?
ਕੋਈ ਨਹੀਂ, ਪ੍ਰਚਾਰ ਕਰਨਾ ਜਿੱਦਾਂ ਵੀ ਕੋਈ ਟਿੱਪਣੀਆਂ ਕਰੀ ਜਾਂਦਾ ਕਰੀ ਜਾਏ। ਗੁਰੂਆਂ ਦਾ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ, ਉਹਨਾਂ ਦੀ ਓਟ ਨਾਲ ਹੀ ਚੱਲੇ ਆ ਅਸੀਂ, ਕਿਸੇ ਦੇ ਵੀ ਕੋਈ ਟਿੱਪਣੀ ਨਹੀਂ ਕਰਦੇ।
ਉਹ ਉਹ ਕਹਿੰਦੇ ਮੇਰੇ ਨਾਲ ਓਪਨ ਡਿਬੇਟ ਕੀਤੀ ਜਾਵੇ।
ਓਪਨ ਡਿਬੇਟ ਤੇ ਭਾਈ ਸਾਹਿਬ ਬਾਹਰ ਆਉਣਗੇ, ਉਹ ਕਰਨਗੇ, ਚਾਹੇ ਉਹ ਸੰਗਤ ਦੇ ਵਿੱਚ ਡਿਬੇਟ ਕਰ ਸਕਦਾ, ਸੰਗਤ ਹੀ ਉਹਦਾ ਜਵਾਬ।
ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਨੂੰ, ਉਹ ਬਹੁਤ ਵਧੀਆ ਹੈਗਾ। ਸੰਗਤਾਂ 'ਚ ਉਤਸ਼ਾਹ ਬਹੁਤ ਜ਼ਿਆਦਾ, ਜਿਹੜੀ ਬਦਲਾਅ ਦੀ ਆਪਾਂ ਗੱਲ ਕਰਦੇ ਹਾਂ ਵੀ ਆਉਣਾ ਚਾਹੀਦਾ ਹੈਗਾ। ਪਹਿਲਾਂ ਵੀ ਸਾਰੀਆਂ ਪੰਜਾਬ ਦੀਆਂ ਸੰਗਤਾਂ ਨੇ ਆਪ ਤੇ ਬਦਲਾਅ ਦੇ ਚੱਕਰ 'ਚ ਉਹਨਾਂ ਨੂੰ ਵੋਟਾਂ ਪਾਈਆਂ ਸੀਗੀਆਂ, ਪਰ ਉਹ ਵੀ ਆਪਦੇ ਜਿਹੜੇ ਉਹਨਾਂ ਟੀਚਿਆਂ ਤੇ ਨਹੀਂ ਉਤਰੇਗੇ, ਤਾਂ ਕਰਕੇ ਜਿਹੜਾ ਹੁਣ ਸੰਗਤਾਂ 'ਚ ਰੋਸ ਆ, ਉਹਦੀ ਵਜ੍ਹਾ ਨਾਲ ਸਾਰਾ ਉਤਸ਼ਾਹ ਅੰਮ੍ਰਿਤਪਾਲ ਦੇ ਹੱਕ 'ਚ ਹੈਗਾ।
ਇਹ ਪੰਥਕ ਹਲਕਾ ਮੰਨਿਆ ਜਾਂਦਾ, ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਦੇਖੋ, ਪੰਥਕ ਹਲਕਾ ਹਲਕਾ ਮੰਨਿਆ ਜਾਂਦਾ, ਬਿਲਕੁਲ ਇਹ ਪੰਥਕ ਹਲਕਾ ਹੈਗਾ, ਕਿਉਂਕਿ ਸਭ ਤੋਂ ਵੱਧ ਜੇ ਚੁਰਾਸੀ ਤੋਂ ਬਾਅਦ ਮਾਰ ਝੱਲੀ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਅਦ ਉਹ ਖਡੂਰ ਸਾਹਿਬ ਹਲਕੇ ਨੇ ਝੱਲੀ ਆ। ਤੇ ਆਸ ਵੀ ਇੱਥੋਂ ਇਹੀ ਕਰਦੇ ਆ ਵੀ ਪੰਥਕ ਹਲਕਾ ਆਪਦੇ ਯੋਧਿਆਂ ਦੇ ਹੱਕ 'ਚ ਖੜੂਗਾ ਤੇ ਇਹਨਾਂ ਨੂੰ ਨਿਰਾਸ਼ੀ ਨਿਰਾਸ਼ ਨਿਰਾਸ਼ਾ ਦਾ ਸਾਹਮਣਾ ਨਹੀਂ ਕਰਨਾ ਪਊਗਾ।
ਪੰਜਾਬ ਵਿੱਚ ਇੰਡਸਟਰੀ ਨਹੀਂ ਹੈਗੀ, ਕੋਈ ਕਾਰੋਬਾਰ ਨਹੀਂ ਹੈਗਾ ਲੋਕਾਂ ਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ 'ਚ ਇੰਡਸਟਰੀ ਇਹ ਸਾਰੇ ਗਵਰਨਮੈਂਟ ਦੇ ਕੰਮ ਹੁੰਦੇ ਹੈਗੇ। ਇੰਡਸਟਰੀ ਦਾ ਇੱਥੋਂ ਜਾਣ ਦਾ ਕੀ ਕਾਰਨ ਸੀਗਾ, ਇਹ ਸਵਾਲ ਤੁਸੀਂ ਸਾਡੇ ਤੋਂ ਬਜਾਏ ਜੇ ਗਵਰਨਮੈਂਟ ਨੂੰ ਪੁੱਛੋਗੇ ਤਾਂ ਉਹ ਇਸ ਦਾ ਬੈਟਰ ਜਵਾਬ ਦੇ ਸਕਦੇ ਆ। ਪਰ ਇਹ ਫੇਲੀਅਰ ਆਫ the government ਹੁੰਦਾਗਾ ਵੀ ਜੇ ਕੋਈ ਇੰਡਸਟਰੀ ਜਾਂ ਕੋਈ ਆਪਾਂ ਕਹਿ ਲਈਏ ਫੈਕਟਰੀਜ਼ ਇੱਕ ਸਟੇਟ 'ਚ ਨਾ ਹੋਣਾ, ਇਹ ਫੇਲੀਅਰ ਆਫ the government ਆ, ਨਾ ਕਿ ਇਸ 'ਚ ਕੋਈ ਲੋਕਾਂ ਦਾ ਕੰਮ ਹੁੰਦਾ। ਆਪਦੇ ਏਰੀਏ ਨੂੰ ਡਿਵੈਲਪ ਕਰਨਾ ਇਹ ਗਵਰਨਮੈਂਟ ਦਾ ਪਹਿਲਾ ਫਰਜ਼ ਹੁੰਦਾ ਹੈਗਾ, ਉਸ 'ਚ ਉਹ ਫੇਲ ਹੋਏ ਆ।
ਵਿਰਸਾ ਵਲਟੋਹਾ ਨੂੰ ਕਿਸ ਤਰ੍ਹਾਂ ਦੇਖਦੇ ਜੀ?
ਦੇਖੋ ਇੱਕ
ਸਿੱਖ ਪੰਥ ਚਿਹਰਾ ਹੈਗਾ।
ਦੇਖੋ ਉਹ ਉਹ ਸਾਡੀ ਪੰਥਕ ਪਾਰਟੀ ਨੂੰ ਦੇ ਨੁਮਾਇੰਦੇ ਆ, ਜਿਨ੍ਹਾਂ ਨੇ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆਗੇ। ਸਾ ਜਿਹੜਾ ਹੁਣ ਆਵਾਮ 'ਚ ਜਾਂ ਸੰਗਤਾਂ 'ਚ ਰੋਸ ਆਇਆ, ਉਹ ਸਿਰਫ ਇਸ ਕਰਕੇ ਹੀ ਆਇਆ ਵੀ ਜਿਹੜੀ ਸਾਡੀ ਪੰਥਕ ਪਾਰਟੀ ਸੀ ਉਹ ਆਪਦੇ ਪੰਥਕ ਕਾਰਜਾਂ ਤੋਂ ਪਿੱਛੇ ਹਟੇ ਆ, ਤੇ ਜਿਹਦੇ ਕਰਕੇ ਵੀ ਹੁਣ ਇਹ ਲੋੜ ਆ, ਸਮੇਂ ਦੀ ਲੋੜ ਆ ਅੰਮ੍ਰਿਤਪਾਲ ਨੂੰ ਇਲੈਕਸ਼ਨ 'ਚ ਖੜੇ ਕਰਨ ਦੀ, ਤਾਂ ਉਹ ਲੋੜ ਦੇ ਮੁਤਾਬਕ ਹੀ ਇਹ ਚੀਜ਼ ਹੋਈ ਆ।
ਅੰਮ੍ਰਿਤਪਾਲ ਨੂੰ ਆਰਐਸਐਸ ਦਾ ਬੰਦਾ ਦੱਸਿਆ ਜਾ ਰਿਹਾ ਵਾ ਅਹ, ਵਿਰਸਾ ਵਲਟੋਹਾ ਵੱਲੋਂ, ਕਿਸ ਤਰ੍ਹਾਂ ਦੇਖਦੇ ਜੀ?
ਦੇਖੋ, ਇਹ ਤਾਂ ਪੋਲੀਟੀਕਲ ਸਟੰਟਸ ਹੁੰਦੇ ਆਗੇ ਓਪੋਨੈਂਟਸ ਦੇ, ਉਹ ਚੱਲ ਰਹੇ ਆ ਜੀ। ਇਹਦੇ ਬਾਰੇ ਦੇਖੋ, ਜੇ ਆਪਾਂ ਕਹਿ ਲਈਏ ਅਸੀਂ ਇੱਕ ਪੰਥਕ ਧਿਰ ਵਜੋਂ ਇੱਕ ਪੰਥਕ ਕੈਂਡੀਡੇਟ ਨੂੰ ਲਾਂਚ ਕੀਤਾਗਾ, ਜਿਹੜੀ ਇਹ ਪੋਲੀਟੀਕਲ ਸਟੰਟਸ ਆ, ਇਹ ਛੋਟੇ ਮੋਟੀਆਂ ਗੱਲਾਂ ਇਸ 'ਚ ਇਲੈਕਸ਼ਨ 'ਚ ਚੱਲਦੀਆਂ ਹੀ ਰਹਿੰਦੀਆਂ।
ਫਾਈਟ ਕਿਹੜੀ ਪਾਰਟੀ ਨਾਲ ਰਹੇਗੀ ਤੁਹਾਡੀ?
ਦੇਖੋ, ਫਾਈਟ ਜੇ ਆਪਾਂ ਗੱਲ ਕਰੀਏ, ਕੋਈ ਪਾਰਟਿਕੂਲਰ ਫਾਈਟ ਨਹੀਂ ਹੁੰਦੀਗੀ। ਇਹ ਇਲੈਕਸ਼ਨਸ ਆ ਜੀ, ਆਲ are equal. ਅਸੀਂ ਵੀ ਆਪਦਾ ਜ਼ੋਰ ਲਾਵਾਂਗੇ, ਉਹ ਵੀ ਆਪਦਾ ਜ਼ੋਰ ਲਾ ਰਹੇ ਆ।
Subscribe to One India channel and never miss an update.